PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਆ ਗਈ ਹੈ। ਰੋਡਵੇਜ਼ ਦੇ ਉਹ ਮੁਲਾਜ਼ਮ ਜਿਹੜੇ ਕਿ ਬੀਤੇ ਦਿਨ ਪ੍ਰਦਰਸ਼ਨ ਕਰ ਰਹੇ ਸੀਗੇ, ਉਹਨਾਂ ਨੂੰ ਸਸਪੈਂਸ਼ਨ ਆਰਡਰ ਭੇਜੇ ਜਾ ਰਹੇ ਨੇ। ਹਾਲਾਂਕਿ ਇਹ ਸਸਪੈਂਡ ਹੀ ਕੀਤਾ ਗਿਆ ਹੈ ਜਾਂ ਫਿਰ ਡਿਸਮਿਸ ਕੀਤਾ ਗਿਆ ਹੈ, ਇਹ ਕੁਝ ਦੇਰ ਦੇ ਵਿੱਚ ਪਤਾ ਚੱਲ ਜਾਵੇਗਾ। ਲੇਕਿਨ ਜਿਹੜੀ ਚਿੱਠੀ ਪੱਤਰ ਕੱਢਿਆ, ਉਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਤੁਹਾਡੀਆਂ ਭਵਿੱਖ ਲਈ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਹੁਣ ਸੇਵਾਵਾਂ ਖਤਮ ਕਰਨ ਦਾ ਮਤਲਬ ਸਸਪੈਂਡ ਕੁਝ ਸਮੇਂ ਲਈ ਜਾਂ ਡਿਸਮਿਸ ਪੱਕੇ ਤੌਰ ਦੇ ਲਈ, ਇਹ ਬਹੁਤ ਛੇਤੀ ਕਲੀਅਰ ਹੋ ਜਾਵੇਗਾ। ਲੇਕਿਨ ਜੋ ਚਿੱਠੀਆਂ ਕੱਢੀਆਂ ਗਈਆਂ ਨੇ, ਤੁਹਾਨੂੰ ਉਹ ਵੀ ਅਸੀਂ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਰੋਡਵੇਜ਼ ਮੁਲਾਜ਼ਮ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਨੂੰ ਇਹ ਪੱਤਰ ਕੱਢ ਕੇ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਤੁਹਾਨੂੰ ਬਾਹਰ ਕੱਢ ਦਿੱਤਾ ਗਿਆ ਹੈ। ਮੁੱਖ ਤਿੰਨ ਕਾਰਨ ਦੱਸੇ ਗਏ ਨੇ। ਸਭ ਤੋਂ ਪਹਿਲਾ ਕਾਰਨ ਦੱਸਿਆ ਗਿਆ ਹੈ ਕਿ PRTC ਨੂੰ ਜਾਂ ਖਾਸ ਕਰਕੇ ਜੇਕਰ ਆਪਾਂ ਕਹਿ ਲਈਏ ਰੋਡਵੇਜ਼ ਵਿਭਾਗ ਨੂੰ ਸਭ ਤੋਂ ਵੱਧ ਘਾਟਾ ਪਿਆ ਹੈ, ਵਿੱਤੀ ਨੁਕਸਾਨ ਹੋਇਆ ਹੈ, ਇਸ ਕਰਕੇ ਤੁਹਾਡੇ ਉੱਤੇ ਗਾਜ ਡਿੱਗੀ ਹੈ। ਦੂਸਰਾ, ਜੋ ਰੋਡਵੇਜ਼ ਮਹਿਕਮਾ ਹੈ ਉਸ ਦੀ ਸਾਖ ਧੁੰਦਲੀ ਹੋਈ ਹੈ, ਉਹਦੇ ਨੂੰ ਸੱਟ ਲੱਗੀ ਹੈ, ਇਸ ਕਰਕੇ ਤੁਹਾਨੂੰ ਸਸਪੈਂਡ ਕੀਤਾ ਗਿਆ ਹੈ। ਤੀਸਰੀ ਮੁੱਖ ਗੱਲ ਜਿਹੜੀ ਕਹੀ ਗਈ ਹੈ, ਉਹ ਕਹੀ ਗਈ ਹੈ ਕਿ ਆਮ ਲੋਕਾਂ ਨੂੰ ਪਰੇਸ਼ਾਨੀ ਹੋਈ ਹੈ ਔਰ ਇਹ ਖੱਜਲ ਖੁਆਰੀ ਦਾ ਕਾਰਨ ਇਹ ਮੁਲਾਜ਼ਮ ਨੇ ਜਿਨ੍ਹਾਂ ਨੇ ਕਿ ਧਰਨਾ ਪ੍ਰਦਰਸ਼ਨ ਕੀਤਾ ਸੀ, ਇਸ ਕਰਕੇ ਤੁਹਾਡੀਆਂ ਸੇਵਾਵਾਂ ਖਤਮ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਵੇਲੇ ਦੀ ਬਹੁਤ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਬੀਤੇ ਦਿਨ ਤੁਸੀਂ ਦੇਖਿਆ ਹੋਊਗਾ PRTC punbus ਮੁਲਾਜ਼ਮ ਕਿਸ ਤਰੀਕੇ ਨਾਲ ਜਿਹੜੇ ਕੱਚੇ ਮੁਲਾਜ਼ਮ ਨੇ ਉਹ ਪ੍ਰੋਟੈਸਟ ਕਰ ਰਹੇ ਸੀ। ਵੱਖੋ ਵੱਖਰੀਆਂ ਮੰਗਾਂ ਨੇ ਉਹਨਾਂ ਦੀਆਂ। ਸਭ ਤੋਂ ਅਹਿਮ ਮੰਗ ਇੱਕ ਤਾਂ ਠੇਕੇਦਾਰੀ ਸਿਸਟਮ ਨੂੰ ਤਾਂ ਬੰਦ ਕੀਤਾ ਹੀ ਜਾਵੇ, ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ। ਨਾਲ ਦੀ ਨਾਲ ਇਹ ਵੀ ਇੱਕ ਅਹਿਮ ਮੰਗ ਸੀ ਕਿ ਜਿਹੜੀਆਂ kilometerscheme ਦੇ ਤਹਿਤ ਬੱਸਾਂ ਚਲਾਈਆਂ ਜਾਣੀਆਂ ਨੇ, ਉਹਨਾਂ ਨੂੰ ਨਾ ਚਲਾਇਆ ਜਾਵੇ, ਬਲਕਿ ਨਵੀਆਂ ਬੱਸਾਂ ਮਹਿਕਮਿਆਂ ਦੇ ਵਿੱਚ ਭਰਤੀ ਕੀਤੀਆਂ ਜਾਣ ਤੇ ਉਹਨਾਂ ਦੇ ਵਿੱਚ ਪੱਕੇ ਤੌਰ ਦੇ ਉੱਤੇ ਡਰਾਈਵਰ ਔਰ ਕੰਡਕਟਰਾਂ ਦੀ ਭਰਤੀ ਹੋਵੇ ਤੇ ਉਹੀ ਇਹ ਸਾਰਾ ਕੰਮਕਾਜ ਆਪਣੇ ਤੌਰ ਦੇ ਉੱਤੇ ਚਲਾਣ, ਇਹਦੇ ਵਿੱਚ ਕੋਈ ਵੀ ਪ੍ਰਾਈਵੇਟ ਪਾਰਟਨਰਸ਼ਿਪ ਨਾ ਕੀਤੀ ਜਾਵੇ। ਇਸ ਕਰਕੇ ਇਹ ਮੁਲਾਜ਼ਮ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਔਰ ਕਿਸੇ ਥਾਂ ਤੋਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਕਿ ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ ਥੋੜਾ ਹਿੰਸਕ ਵੀ ਹੋ ਗਿਆ ਸੀ ਔਰ ਧੱਕਾ ਮੁੱਕੀ ਦੀਆਂ ਤਾਂ ਤਸਵੀਰਾਂ ਆਈਆਂ ਹੀ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਮੁਲਾਜ਼ਮਾਂ ਨੂੰ ਚੱਕ ਚੱਕ ਕੇ ਬੱਸਾਂ ਦੇ ਵਿੱਚ ਲੱਦਿਆ ਤੇ ਅੱਗੇ ਉਹਨਾਂ ਨੂੰ ਥਾਣੇ ਲੈ ਗਏ ਸੀ, ਉਹਨਾਂ ਨੂੰ ਉੱਥੇ ਹਿਰਾਸਤ ਵਿੱਚ ਲਿੱਤਾ। ਔਰ ਨਾਲ ਕੁਝ ਐਸੀਆਂ ਵੀ ਸੰਗਰੂਰ ਤੋਂ ਤਸਵੀਰਾਂ ਆਈਆਂ ਸੀ ਜਦੋਂ ਪ੍ਰਦਰਸ਼ਨ ਕਰ ਰਹੇ ਮੁਲਾਜ਼ਮ ਪੈਟਰੋਲ ਆਪਣੇ ਉੱਤੇ ਛਿੜਕ ਰਹੇ ਸੀ ਤੇ ਉਸੇ ਪੈਟਰੋਲ ਜਿਹੜੇ ਵਿੱਚ ਹੈ ਇੱਕ ਐਸਐਚਓ ਦੇ ਉੱਤੇ ਡਿੱਗ ਜਾਏ ਔਰ ਐਸਐਚਓ ਨੂੰ ਅੱਗ ਲੱਗ ਜਾਂਦੀ ਹੈ। ਐਸਐਚਓ ਦੀ ਵਰਤੀ ਹੈ ਜਿਹੜੀ ਵਰਦੀ ਹੈ ਉਸ ਨੂੰ ਅੱਗ ਲੱਗ ਜਾਂਦੀ ਹੈ ਮੌਕੇ ਦੇ ਉੱਤੇ ਹੀ। ਹਾਲਾਂਕਿ ਕੁਝ ਸਕਿੰਟਾਂ ਦੇ ਵਿੱਚ ਹੀ ਅੱਗ ਬੁਝਾ ਦਿੱਤੀ ਜਾਂਦੀ ਹੈ। ਤਸਵੀਰਾਂ ਤੁਹਾਨੂੰ ਕੱਲ੍ਹ ਦੀਆਂ ਦਿਖਾ ਵੀ ਰਹੇ ਹਾਂ, ਇਹ ਸੰਗਰੂਰ ਦੀਆਂ ਤਸਵੀਰਾਂ ਨੇ। ਇਸ ਕੇਸ ਦੇ ਵਿੱਚ ਨਾ ਸਿਰਫ ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ ਹੈ, ਕੰਮ ਤੋਂ ਹਟਾਇਆ ਜਾ ਰਿਹਾ ਹੈ, ਬਲਕਿ ਜਿਨ੍ਹਾਂ ਦੇ ਉੱਤੇ ਸ਼ੱਕ ਸੀਗਾ ਜਾਂ ਜਿਹੜੇ ਵੀਡੀਓਗ੍ਰਾਫੀ ਦੇ ਵਿੱਚ ਆਏ, ਜਿਨ੍ਹਾਂ ਨੂੰ ਮੰਨਿਆ ਗਿਆ ਕਿ ਇਸ ਦੇ ਕਰਕੇ ਐਸਐਚਓ ਦੀ ਵਰਦੀ ਨੂੰ ਅੱਗ ਲੱਗੀ ਹੈ, ਜਿਹੜਾ ਤੁਸੀਂ ਧਾਰੀ ਦੇ ਵਿੱਚ ਦੇਖ ਰਹੇ ਹੋ ਲਾਲ ਔਰ ਚਿੱਟੀ ਧਾਰੀ ਦੇ ਵਿੱਚ, ਤਾਂ ਇਹਨਾਂ ਦੇ ਉੱਤੇ ਐਫ ਆਈ ਆਰ ਵੀ ਕੀਤੀ ਗਈ ਹੈ, ਨਾਲ ਦੀ ਨਾਲ ਪਰਚਾ ਵੀ ਦਿੱਤਾ ਗਿਆ ਹੈ ਕਿਉਂਕਿ ਇਹਨਾਂ ਦੇ ਕਾਰਨ ਇੱਕ ਐਸਐਚਓ ਨੂੰ ਅੱਗ ਲੱਗ ਗਈ।
ਇਸ ਤੋਂ ਇਲਾਵਾ ਹਾਲਾਂਕਿ ਉਹ ਦੇਖੋ ਫਿਰ ਉਸ ਤੋਂ ਬਾਅਦ ਕਿਵੇਂ ਕਾਰਵਾਈ ਹੋਈ ਕਿ ਜਿਨ੍ਹਾਂ ਨੇ ਇਹ ਸ਼ਰਾਰਤ ਕੀਤੀ ਹੈ ਜਾਂ ਜਾਣਬੁੱਝ ਕੇ ਕੀਤਾ ਹੈ ਜਾਂ ਫਿਰ ਗਲਤੀ ਨਾਲ ਹੋਇਆ, ਉਹਨਾਂ ਦਾ ਕੁੱਟ ਕਟਾਪਾ ਵੀ ਹੋਇਆ। ਉਸ ਤੋਂ ਬਾਅਦ ਕਿਵੇਂ ਲੱਦ ਲੱਦ ਕੇ ਬੱਸਾਂ ਦੇ ਵਿੱਚ ਉਹਨਾਂ ਨੂੰ ਚਾੜਿਆ ਗਿਆ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਲੋਕ। ਹੁਣ ਇੱਕ ਦਿਨ ਬਾਅਦ ਉਹਨਾਂ ਨੂੰ ਇਹ ਲੈਟਰਾਂ ਕੱਢੀਆਂ ਜਾ ਰਹੀਆਂ ਨੇ। ਲੈਟਰਾਂ ਦੇ ਵਿੱਚ ਪਰਸੋਂ ਦੀ ਲੈਟਰ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਤੁਹਾਨੂੰ ਕਿਹਾ ਸੀ ਕਿ ਅਠਾਈ ਤਰੀਕ ਨੂੰ ਡਿਊਟੀ ਤੇ ਪਹੁੰਚੋ, ਤੁਸੀਂ ਨਹੀਂ ਪਹੁੰਚੇ, ਬਾਵਜੂਦ ਇਸ ਦੇ ਤੁਸੀਂ ਧਰਨੇ ਤੇ ਰਹੇ, ਇਸ ਕਰਕੇ ਹਜ਼ਾਰਾਂ ਰੁਪਏ ਦਾ ਨੁਕਸਾਨ ਹੋਇਆ, ਇਸ ਕਰਕੇ ਤੁਹਾਨੂੰ ਸਸਪੈਂਡ ਕੀਤਾ ਜਾ ਰਿਹਾ ਹੈ। ਤੇ ਇਹ ਜਿਹੜਾ ਹੈਗਾ ਡੀਪੂ ਹੈਗਾ ਜਿਹੜਾ ਜਲੰਧਰ ਦਾ ਡੀਪੂ ਨੰਬਰ ਇੱਕ ਹੈ, ਉਹਦੇ ਮੁਲਾਜ਼ਮ ਨੇ ਬਿਕਰਮ ਸਿੰਘ, ਬਿਕਰਮਜੀਤ ਸਿੰਘ ਨੂੰ ਨੋਟਿਸ ਭੇਜਿਆ ਗਿਆ। ਦੱਸਿਆ ਗਿਆ ਕਿ ਪਹਿਲਾਂ ਤਾਂ ਤੁਹਾਡੇ ਕਾਰਨ ਜਿਹੜਾ ਟੋਟਲ ਜਿਹੜਾ ਨੁਕਸਾਨ ਸੀਗਾ ਉਹ ਚੌਦਾਂ ਪੰਦਰਾਂ ਹਜ਼ਾਰ ਦਾ ਸੀਗਾ, ਫਿਰ ਇਹ ਵੱਧ ਕੇ ਸਾਢੇ ਇੱਕੀ ਹਜ਼ਾਰ ਦਾ ਹੋ ਗਿਆ। ਤੁਹਾਨੂੰ ਅਸੀਂ ਸੂਚਿਤ ਵੀ ਕੀਤਾ ਕਿ ਤੁਹਾਡੇ ਕਾਰਨ ਨੁਕਸਾਨ ਹੋ ਰਿਹਾ, ਲੋਕ ਪਰੇਸ਼ਾਨ ਹੋ ਰਹੇ ਨੇ, ਬੱਸਾਂ ਨੂੰ ਚਲਾਇਆ ਜਾਵੇ, ਲੇਕਿਨ ਤੁਸੀਂ ਸਰਕਾਰ ਦੀ ਗੱਲ ਨਹੀਂ ਮੰਨੀ, ਇਸ ਕਰਕੇ ਹੁਣ ਤੁਹਾਡੀਆਂ ਸੇਵਾਵਾਂ ਨੂੰ ਬੰਦ ਕੀਤਾ ਜਾ ਰਿਹਾ। ਕੁਝ ਸਮਾਂ ਪਹਿਲਾਂ ਉਨੱਤੀ ਗਿਆਰਾਂ ਦੋ ਹਜ਼ਾਰ ਪੱਚੀ ਦੀ ਲੈਟਰ, ਬਿਲਕੁਲ ਕੁਝ ਸਮਾਂ ਪਹਿਲਾਂ ਦੀ ਇਹ ਲੈਟਰ ਹੈ ਜਿਹੜੀ ਕਿ ਸਰਕਾਰ ਨੇ ਜਾਰੀ ਕੀਤੀ ਹੈ। ਔਰ ਬਿਕਰਮ ਸਿੰਘ ਜਿਸ ਨੂੰ ਸਸਪੈਂਡ ਕੀਤਾ ਗਿਆ ਵਾ, ਸੇਵਾਵਾਂ ਜਿਸ ਦੀਆਂ ਖਤਮ ਕਰ ਦਿੱਤੀਆਂ ਗਈਆਂ ਨੇ, ਮੌਕੇ ਦੇ ਉੱਤੇ ਡੀਪੂ ਦੇ ਅੰਦਰ ਇਸ ਵਕਤ ਮੌਜੂਦ ਸੀ ਪੱਤਰਕਾਰ ਸਾਡੇ ਉੱਥੇ ਮੌਕੇ ਤੇ ਮੌਜੂਦ ਸੀ ਪ੍ਰਭਮੀਤ। ਪ੍ਰਭਮੀਤ ਨੇ ਬਿਕਰਮ ਨਾਲ ਗੱਲਬਾਤ ਵੀ ਕੀਤੀ ਹੈ। ਬਿਕਰਮਜੀਤ ਕੀ ਕੁਝ ਕਹਿ ਰਹੇ ਨੇ, ਹੁਣ ਉਹਨਾਂ ਦਾ ਅੱਗੇ ਦੀ ਰੂਪਰੇਖਾ ਕੀ ਹੋਊਗੀ, ਉਹ ਸੁਣੋ ਜ਼ਰਾ।
ਇਸ ਵਕਤ ਮੈਂ ਜਲੰਧਰ ਦੇ ਡਿਪੂ ਨੰਬਰ ਇੱਕ ਦੇ ਵਿੱਚ ਖੜਾ, ਮਗਰ ਤੁਸੀਂ ਵੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਧਰਨਾ ਪ੍ਰਦਰਸ਼ਨ ਚੱਲਦੇ ਪਏ ਨੇ। ਹਾਲਾਂਕਿ ਸਵੇਰੇ ਸੀਐਮ ਸਾਹਿਬ ਵੱਲੋਂ ਖੁਦ ਲੋਕਾਂ ਨਾਲ ਗੱਲਬਾਤ ਕੀਤੀ ਗਈ ਸੀਗੀ ਕਿ ਜੋ ਲੋਕ ਖੱਜਲ ਖਰਾਬ ਹੋ ਰਹੇ ਨੇ, ਪਰ ਵੱਡੀ ਕਾਰਵਾਈ ਹੁਣ ਨਿਕਲ ਕੇ ਸਾਹਮਣੇ ਆਈ ਹੈ। ਇੱਕ ਇੱਕ ਕਰਕੇ ਮੁਲਾਜ਼ਮਾਂ ਨੂੰ ਸਸਪੈਂਡ ਕਰਨਾ ਸ਼ੁਰੂ ਕਰ ਦਿੱਤਾ। ਵਿਕਰਮ ਮੇਰੇ ਨਾਲ ਮੌਜੂਦ ਨੇ। ਵਿਕਰਮ, ਜਲੰਧਰ ਇੱਕ ਤੋਂ ਤੁਹਾਡਾ ਨਾਮ ਆਇਆ, ਚਿੱਠੀ ਵੀ ਨਿਕਲ ਆਈ ਹੈ, ਕਿਵੇਂ ਵੇਖਦੇ ਪਏ ਹੋ ਕਿ ਗੱਲਬਾਤ ਤਾਂ ਕੀ ਹੋਣੀ ਸੀਗੀ, ਵਿਰੋਧ ਕਰਦੇ ਪਏ ਸੀਗੇ, ਇਹ ਸਿਲਾਏ ਮਿਲਿਆ ਹੈ ਕਿ ਇਹ ਚੀਜ਼ ਹੋਣੀ ਸੀਗੀ, ਤੁਹਾਨੂੰ ਪਤਾ ਸੀ?
ਬਿਲਕੁਲ ਬਿਲਕੁਲ ਜੀ ਬਿਲਕੁਲ। ਇਹ ਚੀਜ਼ਾਂ ਸਾਨੂੰ ਹਰ ਵਾਰ ਹੁੰਦੀਆਂ ਜੀ, ਹਰ ਮੀਟਿੰਗ ਦੇ ਬਾਅਦ ਚ ਜਦੋਂ ਇਦਾਂ ਦਾ ਪ੍ਰੋਟੈਸਟ ਤਗੜਾ ਹੋ ਜੇ, ਉਹਦੇ ਵਿੱਚ ਸਸਪੈਂਡ ਦੇ ਆਰਡਰ ਹਰ ਵਾਰ ਕੱਢਦੇ ਆ।
ਹਾਂ,
ਅੱਜ ਵੀ ਇਹਨਾਂ ਨੇ ਕੱਢੇ ਆ।
ਗਿਆਰਾਂ ਹਜ਼ਾਰ ਕਿੰਨੇ ਦਾ ਤੁਸੀਂ ਨੁਕਸਾਨ ਕੀਤਾ?
ਬਿਲਕੁਲ ਜੀ ਬਿਲਕੁਲ। ਨੁਕਸਾਨ ਸਾਡੇ ਵੱਲੋਂ ਕੋਈ ਨੋਟੀਫਿਕੇਸ਼ਨ ਨਹੀਂ ਹੈ, ਅਸੀਂ ਕੋਈ ਹੜਤਾਲ ਤੇ ਨਹੀਂ ਜਾਣਾ ਚਾਹੁੰਦੇ ਸੀ, ਪਰ ਇਹਨਾਂ ਨੂੰ ਇਹ ਪੁੱਛਿਆ ਜਾਵੇ ਕਿ ਅਸੀਂ ਸਾਡੇ ਘਰਾਂ 'ਚ ਤੁਸੀਂ ਰੇਡਾਂ ਕਰਾਈਆਂ ਸਵੇਰੇ, ਕਿਸ ਵਜ੍ਹਾ ਨਾਲ ਕਰਾਈਆਂ ਸੀ?
ਹਾਂ, ਹੂੰ,
ਕੋਈ ਨੋਟੀਫਿਕੇਸ਼ਨ ਹੜਤਾਲ ਦਾ ਦਿੱਤਾ ਹੀ ਨਹੀਂ ਹੈ।
ਪਰ ਨਾਲ ਇਹ ਵੀ ਤਾਂ ਕਹਿਣਾ ਕਿ ਲੋਕਾਂ ਨੂੰ ਖੱਜਲ ਖਰਾਬੀ ਬਹੁਤ ਹੋਈ ਹੈ ਕਿ ਜਿਹੜੇ ਇੱਕ ਮਿੰਟ ਧਰਨਾ ਪ੍ਰਦਰਸ਼ਨ ਜਿਹੜਾ ਲੱਗਣਾ ਉਹਦੀ ਇੱਕ ਪ੍ਰੋਟੋਕੋਲ ਹੈ, ਤੁਹਾਨੂੰ ਪਹਿਲਾਂ ਮੰਗ ਪੱਤਰ ਦੇ ਕੇ ਸਮਾਂ ਨਿਸ਼ਚਿਤ ਕਰਨਾ ਪੈਣਾ, ਪਰ ਵਿਭਾਗ ਨੇ ਸਿੱਧਾ ਕਹਿ ਤਾ ਗਿਆਰਾਂ ਹਜ਼ਾਰ ਸਮਥਿੰਗ ਦਾ ਤੁਸੀਂ ਘਾਟਾ ਪਾਇਆ।
ਬਿਲਕੁਲ ਜੀ ਬਿਲਕੁਲ,
ਜਲੰਧਰ ਪਠਾਨਕੋਟ ਦਾ ਡਿਪੂ ਜਿਹੜਾ ਰੂਟ ਹੈ ਉਹ ਇਫੈਕਟ ਹੋਇਆ ਵਾ।
ਬਿਲਕੁਲ ਜੀ ਬਿਲਕੁਲ, ਇਹ ਚੀਜ਼ ਦੇ ਨਾਲ ਅਸੀਂ ਸਹਿਮਤ ਹਾਂ। ਪਰ ਸਾਡੀ ਜਿਹੜੀ ਦੋ ਘੰਟੇ ਦੀ ਗੇਟ ਰੈਲੀ ਸੀ ਗਿਆਰਾਂ ਤੋਂ ਇੱਕ ਵਜੇ ਤੱਕ, ਅਸੀਂ ਉਹੀ ਕਰਨੀ ਸੀ ਪ੍ਰੋਪਰ, ਅਸੀਂ ਆਪਣੀ ਜਿਹੜੀ ਸਰਵਿਸ ਉਹ ਚਾਲੂ ਰੱਖਣੀ ਸੀ।
ਹੂੰ ਹੂੰ
ਪਰ ਜਿਹੜੀ ਸਵੇਰੇ ਚਾਰ ਵਜੇ ਤੋਂ ਪੁਲਿਸ ਨੇ ਰੇਡ ਸ਼ੁਰੂ ਕੀਤੀ ਆ, ਸਾਨੂੰ ਨਹੀਂ ਪਤਾ ਸਰਕਾਰ ਨੇ ਕਿਉਂ ਕਰਾਈ ਆ।
ਹੂੰ ਹੂੰ
ਕਰਾਈ ਤਾਂ ਸਰਕਾਰ ਨੇ ਕਿ ਪੁਲਿਸ ਸਾਡੇ ਘਰਾਂ ਤੱਕ ਗਈ ਆ, ਸਾਨੂੰ ਅਰੈਸਟ ਤੱਕ ਕੀਤਾ ਕਿ ਮੈਂ ਘਰ ਨਹੀਂ ਸੀ, ਮੇਰੀ ਫੈਮਿਲੀ ਨੂੰ ਜਾ ਕੇ ਠਾਲਿਆ ਜਾਂ ਕੁਝ ਵੀ ਕੀਤਾ ਨਾ।
ਠੀਕ ਹੈ, ਹੂੰ
ਸਾਡੇ ਕਈ ਪ੍ਰਧਾਨ ਜਿਹੜੇ ਪੈਂਤੀ ਤੋਂ ਚਾਲੀ ਹਜੇ ਵੀ ਥਾਣਿਆਂ ਦੇ ਵਿੱਚ ਅਰੈਸਟ ਆ।
ਹੂੰ
ਇਸ ਚੀਜ਼ ਨੂੰ ਲੈ ਕੇ ਜਿਹੜਾ ਧਰਨਾ ਲੱਗਾ, ਇਹ ਰੋਸ 'ਚ ਲੱਗਾ ਕਿ ਸਾਰੇ ਅਸੀਂ ਕਿਹੜਾ ਜੁਰਮ ਕੀਤਾ ਸੀ ਜਿਹੜਾ ਸਾਨੂੰ ਥੱਲੇ ਇਸ ਤਰ੍ਹਾਂ ਨੂੰ ਘਰਾਂ ਤੋਂ ਚੱਕਣਾ ਸ਼ੁਰੂ ਕੀਤਾ।
ਕਿਉਂਕਿ ਗੱਲ ਹੁਣ ਕੱਲੀ ਟੈਂਡਰ ਸਕੀਮ ਦੀ ਨਹੀਂ ਰਹਿ ਗਈ, ਉਹ ਇੱਕ ਟੈਂਡਰ ਤੱਕ ਸੀਮਿਤ ਨਹੀਂ ਰਹੀ, ਹੁਣ ਇਹ ਹੋਰ ਪਾਸੇ ਵਾਲੀ ਐਜੀਟੇਸ਼ਨ ਵੱਧਦੀ ਪਈ, ਕਿਉਂਕਿ ਲੋਕ ਬਹੁਤ ਤਰਾਹੀਮਾਮ ਹੋ ਰਹੇ ਨੇ, ਵੀਕਐਂਡ ਦੇ ਦਿਨ ਨੇ, ਪਰੇਸ਼ਾਨ ਹੋ ਰਹੇ ਨੇ।
ਬਿਲਕੁਲ ਜੀ।
ਤੇ ਇੱਕ ਚੀਜ਼ ਜਾਣਕਾਰੀ ਹੋਰ ਲੈਣਾ ਚਾਹੁੰਦਾ ਵਾਂ ਕਿ ਕੱਲਾ ਵਿਕਰਮ ਹੈ ਕਿ ਇਦਾਂ ਹੀ ਵੱਖ-ਵੱਖ ਡਿਪੂਆਂ ਤੋਂ ਸਸਪੈਂਸ਼ਨ ਆਰਡਰ ਨਿਕਲਣੇ ਸ਼ੁਰੂ ਹੋ ਗਏ ਨੇ?
ਨਹੀਂ, ਸਾਰੇ ਵਰਕਰ ਆ ਜੀ, ਸਾਰਿਆਂ ਨੂੰ ਪ੍ਰੋਵਾਈਡ ਕਰਾ ਦਿੱਤੇ ਗਏ, ਲਗਭਗ ਸਾਰਿਆਂ ਦੇ ਕੋਲ WhatsApp ਤੇ ਇਹਨਾਂ ਦੇ ਮੋਬਾਈਲ।
ਮਤਲਬ ਕਿ ਆ ਜਿੰਨੇ ਮੁਲਾਜ਼ਮ ਨੇ, ਕੱਲਾ ਜਥੇਬੰਦੀ ਨੂੰ ਇੱਕ ਅਗਵਾਈ ਕਰਨ ਵਾਲਾ ਨਹੀਂ ਹੈ, ਸਾਰੇ ਵਿੱਚ ਹੋ ਰਹੇ ਨੇ।
ਨਹੀਂ ਨਹੀਂ, ਸਾਰੇ ਨੇ ਜੀ, ਟੋਟਲੀ ਹੈ ਪੂਰੇ। ਨਹੀਂ ਨਹੀਂ, ਸਾਰੇ ਹੀ ਆ ਜੀ, ਸਾਰੇ ਵਰਕਰ ਆ।
ਆ ਗਏ ਇਹਨਾਂ ਦੇ ਆਰਡਰ?
ਬਿਲਕੁਲ ਆ ਗਏ। ਮੈਂ ਮੈਂ ਕਹਾਂਗਾ ਦੋ ਚਾਰ ਬੰਦੇ ਦਿਖਾ ਵੀ ਸਕਦੇ ਤੁਹਾਨੂੰ।
ਚਾਰ ਤੋਂ ਪੰਜ ਹਜ਼ਾਰ ਤੁਹਾਡੇ ਕੋਲ ਜਿਹੜੇ ਨੇ ਕਿ ਮੁਲਾਜ਼ਮ ਨੇ ਇਸ ਜਥੇ, ਪਚਾਸੀ ਸੌ ਮੁਲਾਜ਼ਮ, ਤਾਂ ਉਹ ਸਾਰੇ ਦੇ ਸਾਰੇ ਸਸਪੈਂਡ ਕਰ ਦਿੱਤੇ।
ਪਚਾਸੀ ਸੌ ਮੁਲਾਜ਼ਮ। ਬਿਲਕੁਲ ਜੀ ਬਿਲਕੁਲ। ਇਹ ਤਾਂ ਹੁਣ ਸਰਕਾਰ ਦੀ ਜਿਹੜੀ ਨੀਤੀ, ਸਾਨੂੰ ਇਹ ਨਹੀਂ ਪਤਾ ਇਹ ਨੌਕਰੀ ਦੇ ਰਹੀ ਹੈ ਜਾਂ ਰੁਜ਼ਗਾਰ ਖੋਹ ਰਹੀ ਆ।
ਇਹਨਾਂ ਅੜਿੱਕ ਕਿਉਂ ਰਵੱਈਆ ਟੈਂਡਰ ਨੂੰ ਲੈ ਕੇ, ਕਿ ਧਰਨੇ ਨੂੰ ਲੈ ਕੇ ਇੰਨੀ ਪਰੇਸ਼ਾਨੀ ਹੈ ਜਾਂ ਟੈਂਡਰ ਲੈਣਾ ਹੀ ਲੈਣਾ, ਮੈਂ ਇਹਨੂੰ ਕਿੰਨਾ ਸਮਝਦੇ ਹੋ?
ਬਿਲਕੁਲ ਜੀ। ਇਹ ਟੈਂਡਰ ਦੀ ਪਰੇਸ਼ਾਨੀ ਹੈ ਜੀ, ਧਰਨੇ ਦਾ ਕੋਈ ਹੈ ਨਹੀਂ, ਧਰਨਾ ਆਪਾਂ ਦੇਣਾ ਹੀ ਨਹੀਂ ਸੀ।
ਹਾਂ
ਸਿਰਫ ਇੱਕ- ਇੱਕ ਟੈਂਡਰ ਜਿਹੜਾ ਲੈ ਕੇ ਆ ਰਹੀ ਹੈ, ਸਰਕਾਰ ਨੂੰ ਬਹੁਤ ਲਾਜ਼ਮੀ ਆ ਕਿ ਅਸੀਂ ਪ੍ਰਾਈਵੇਟ ਮਾਲਕਾਂ ਦੇ ਹੱਥਾਂ 'ਚ ਇਸ ਮਹਿਕਮੇ ਦੀ ਜਿਹੜੀ ਡੋਰ ਆ ਪ੍ਰਾਈਵੇਟ ਮਾਲਕਾਂ ਨੂੰ ਹੀ ਦੇਣੀ ਆ। ਅਸੀਂ ਕਹਿੰਦੇ ਕਿ ਸਰਕਾਰ ਆਪਣੀਆਂ ਗੱਡੀਆਂ ਪਾਵੇ, ਅਸੀਂ ਚਲਾਉਣ ਨੂੰ ਬੈਠੇ ਆ।
ਹੂੰ
ਸਰਕਾਰ ਅੱਗੇ ਵੀ ਕਰਜ਼ਾ ਮੁਕਤ ਗੱਡੀਆਂ ਪਾਉਂਦੀ ਸੀ, ਕਰਜ਼ਾ ਲਾਹੁੰਦੀ ਸੀ। ਅਸੀਂ ਵਰਕਰ ਮਿਹਨਤ ਕਰਦੇ ਉਹ ਚੀਜ਼ ਨੂੰ ਲਾਹੁੰਦੇ ਆ, ਪਰ ਸਰਕਾਰ ਕਿਉਂ ਪ੍ਰਾਈਵੇਟ ਘਰਾਂ 'ਚ ਦੇਣਾ ਚਾਹੁੰਦੀ ਆ, ਪ੍ਰਾਈਵੇਟ ਮਾਫੀਆ ਨੂੰ ਦੇਣਾ ਚਾਹੁੰਦੀ ਆ?
ਹੂੰ ਹੂੰ
ਜਿਹੜੇ ਪ੍ਰਾਈਵੇਟ ਵੱਡੇ ਵੱਡੇ ਘਰਾਣੇ, ਉਹਨਾਂ ਨੂੰ ਇਹ ਗੱਡੀਆਂ ਪਾਉਣ ਲਈ ਕਹਿ ਰਹੀ ਆ, ਕਿਉਂ ਖੋਲ ਰਹੀ ਹੈ ਟੈਂਡਰ? ਅਸੀਂ ਉਹਦਾ ਵਿਰੋਧ ਕਰਦੇ ਆ।
ਮੈਂ ਇੱਕ ਚੀਜ਼ ਹੋਰ ਵੀ ਜਾਣਨੀ ਚਾਹਾਂਗਾ, ਕੈਮਰਾਮੈਨ ਨੂੰ ਕਹਾਂਗਾ ਜ਼ਰੂਰ ਉਹ ਧਰਨੇ ਦੀਆਂ ਜਿਹੜੀਆਂ ਨੇ ਕਿ ਉਹ ਤਸਵੀਰਾਂ ਵੀ ਨਾਲ ਨਾਲ ਦਿਖਾਈ ਦਿਖਾਣ ਕਿ ਕਿਸ ਤਰੀਕੇ ਦੇ ਨਾਲ ਆ। ਵਿਕਰਮ, ਮੈਂ ਇੱਕ ਚੀਜ਼ ਹੋਰ ਵੀ ਜਾਣਨੀ ਚਾਹੁੰਦਾ, ਹੋਰ ਕਿਹੜੇ ਇਹ ਮੁਲਾਜ਼ਮ ਨੇ ਜਿਨ੍ਹਾਂ ਨੂੰ ਇੱਥੋਂ ਸਸਪੈਂਡ ਕਰ ਦਿੱਤਾ ਗਿਆ ਵਾ? ਇਹ ਸਾਰੇ ਜਿਹੜੇ ਆ ਬੈਠੇ ਹੋਏ ਨੇ ਨਾਲ?
ਇਹ ਸਾਰੇ ਸਸਪੈਂਡ ਹੀ ਆ, ਇਹ ਸਾਰੇ ਸਸਪੈਂਡ ਕੀਤੇ ਹੋਏ ਆ, ਸਾਰਿਆਂ ਨੂੰ ਆਰਡਰ ਦੇ ਚੁੱਕੇ ਆ।
ਹਾਂਜੀ ਹਾਂਜੀ ਹਾਂ
ਇਹ ਇਸ ਟਾਈਮ ਜਿਹੜੇ ਸਾਰੇ ਡੀਪੂ ਦੇ ਵਿੱਚ ਪਚਾਸੀ ਸੌ ਵਰਕਰ ਆ ਜਿਹੜਾ ਸਾਡਾ, ਉਹਨਾਂ ਸਰ ਪਚਾਸੀ ਸੌ ਦੇ ਬੰਦੇ ਨੂੰ ਪਚਾਸੀ ਸੌ ਨੂੰ ਆਰਡਰ ਸੌਂਪ ਦਿੱਤੇ ਗਏ ਆ।
ਹਾਂ
ਕੁਝ ਬੰਦੇ ਉਹਦੇ ਟਾਈਮ ਦੇ ਨਾਲ ਦੇ ਰਹੇ ਆ।
ਹੁਣ ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ?
ਰਾਣੀ ਦੀ ਜਿਹੜੀ ਮੀਟਿੰਗ ਚੱਲ ਰਹੀ ਹੈ, ਸੂਬਾ ਪ੍ਰਧਾਨ ਰੇਸ਼ਮ ਸਿੰਘ ਨਾਲ ਸਾਡੀ ਗੱਲਬਾਤ ਚੱਲ ਰਹੀ ਆ, ਉਹ ਅਗਲਾ ਫੈਸਲਾ ਸੁਣਾਉਣਗੇ।
ਹਾਂ,
ਪਰ ਫਿਲਹਾਲ ਉਹਨਾਂ ਨੂੰ ਇਹੀ ਗੱਲ ਕਹੀ ਗਈ ਆ ਕਿ ਆਪਣੇ ਡੀਪੂ ਦੀ ਚਾਰ ਦੀਵਾਰੀ ਦੇ ਅੰਦਰ ਸ਼ਾਂਤਪੂਰਵਕ ਜਿਹੜਾ ਧਰਨਾ ਉਹ ਲਾਇਆ ਜਾਵੇ ਤੇ ਕਿਸੇ ਨਾਲ ਕੋਈ ਵਿਵਾਦ ਵਿਰੋਧ ਨਾ ਕੀਤਾ ਜਾਵੇ, ਕੋਈ ਇਦਾਂ ਦਾ ਹਲਚਲ ਨਾ ਕੀਤੀ ਜਾਵੇ ਜਿਸ 'ਚ ਪਬਲਿਕ ਦਾ ਨੁਕਸਾਨ ਹੋਵੇ। ਪਰ ਅਸੀਂ ਚਾਹੁੰਦੇ ਆ ਕਿ ਸਰਵਿਸ ਹੀ ਚਾਲੂ ਕਰਾਂਗੇ, ਪਹਿਲਾਂ ਸਾਡੇ ਸਰ ਸੂਬਾ ਆਗੂ ਨਾਲ ਮੀਟਿੰਗ ਕਰਨ ਤੇ ਉਹਨਾਂ ਨਾਲ ਜਿਹੜੀਆਂ ਮੀਟਿੰਗਾਂ ਕਰਕੇ ਜਿਹੜਾ ਹੱਲ ਆ ਛੇਤੀ ਤੋਂ ਛੇਤੀ ਕੱਢਿਆ ਜਾਵੇ। ਅਸੀਂ ਵੀ ਉਹ ਪਬਲਿਕ ਦੇ ਨਾਲ ਆ, ਸਾਡੀ ਉਹ ਭੈਣ ਭਰਾ ਵਾ, ਅਸੀਂ ਨਹੀਂ ਚਾਹੁੰਦੇ ਕਿ ਉਹ ਖੱਜਲ।
ਜਥੇਬੰਦੀ ਇੱਕ ਚੀਜ਼ ਸਮਝਦੀ ਹੈ ਕਿ ਜੇ ਇਸ ਤਰੀਕੇ ਨਾਲ ਸਸਪੈਂਸ਼ਨ ਚੱਲਦੀ ਰਹੀ ਤੇ ਧਰਨੇ ਖਤਮ ਹੋ ਜਾਣਗੇ। ਇਹ ਸਰਕਾਰ ਡਰਾ ਵੀ ਰਹੀ ਹੈ ਕਿਤੇ ਨਾ ਕਿਤੇ, ਲੱਗਦਾ ਪਿਆ।
ਬਿਲਕੁਲ ਜੀ ਬਿਲਕੁਲ, ਡਰਾਵਾ ਵਾ।
ਹਾਂ,
ਇਦਾਂ ਦੀਆਂ ਜਿਹੜੀਆਂ ਧਮਕੀਆਂ ਸਰਕਾਰ ਦਿੰਦੀ ਹੁੰਦੀ ਆ ਕਿ ਡਰ ਕੇ ਕੁਝ ਵਰਕਰ।
ਅੱਗੇ ਕਦੀ ਏਦਾਂ ਸਸਪੈਂਸ਼ਨਾਂ ਹੋਈਆਂ ਨੇ?
ਇੱਕ ਵਾਰ ਪਹਿਲਾਂ ਵੀ ਹੋਈਆਂ, ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਦਿੱਤੀਆਂ ਗਈਆਂ ਸੀ, ਪਰ ਤੀਜੇ ਦਿਨ ਫੈਸਲਾ ਹੋ ਗਿਆ ਸੀ, ਤਿੰਨ ਦਿਨ ਬੰਦ ਰੱਖ ਕੇ ਫੈਸਲਾ ਕੀਤਾ ਗਿਆ ਸੀ ਤੇ ਫਿਰ ਉਹ ਰੂਟ ਦੇ ਵਿੱਚ ਬਹਾਲੀ ਕੀਤੀ।
ਹੂੰ ਸਰਕਾਰ ਨੂੰ ਅਪੀਲ ਕੀ ਕਰਦੇ ਹੋ ਤੇ ਨਾਲ ਚੇਤਾਵਨੀ ਹੈ ਕਿ ਕੱਲੀ ਅਪੀਲ ਦੀ ਅਪੀਲ ਹੀ ਹੈ?
ਅਸੀਂ ਅਪੀਲ ਹੀ ਕਰਦੇ ਹਾਂ ਸਰਕਾਰ ਨੂੰ ਕਿ ਜਿਹੜਾ ਇਹ ਸਮਾਂ ਵਾ, ਅੱਜ ਜਿਹੜੀ ਲੋਕ ਪਰੇਸ਼ਾਨ ਹੁੰਦੇ, ਤੁਹਾਡੀ ਵਜ੍ਹਾ ਨਾਲ ਹੋ ਰਹੇ, ਸਾਡੀ ਵਜ੍ਹਾ ਨਾਲ ਨਹੀਂ ਹੋ ਰਹੇ, ਤੇ ਕਿਰਪਾ ਕਰਕੇ ਜਲਦੀ ਤੋਂ ਜਲਦੀ ਸਾਡੀ ਸੂਬਾ ਕਮੇਟੀ ਨਾਲ ਮੀਟਿੰਗ ਕੀਤੀ ਜਾਵੇ ਤੇ ਮੀਟਿੰਗ ਕਰਕੇ ਜਿਹੜਾ ਹੱਲ ਆ ਇਹ ਕੀਤਾ ਜਾਵੇ, ਜਿਹੜੀ ਟਰਾਂਸਪੋਰਟ ਜਿਹੜੀ ਆਪਣੀ ਸਰਵਿਸ ਆ ਉਹਨੂੰ ਜਲਦੀ ਤੋਂ ਜਲਦੀ ਲਿਆ ਕੀਤਾ ਜਾਵੇ।
ਠੀਕ ਹੈ, ਧੰਨਵਾਦ ਵਿਕਰਮ, ਜਿਨ੍ਹਾਂ ਨੂੰ ਜਲੰਧਰ ਇੱਕ ਦੇ ਡਿਪੂ ਵੱਲ ਦੇ ਵਿੱਚ ਤੈਨਾਤ ਨੇ। ਹਾਲਾਂਕਿ ਇਹਨਾਂ ਦੇ ਉੱਤੇ ਜ਼ਰੂਰ ਇਲਜ਼ਾਮ ਇਹ ਲੱਗੇ ਨੇ ਕਿ ਗਿਆਰਾਂ ਹਜ਼ਾਰ ਕਿੰਨੇ ਦਾ ਜਿਹੜਾ ਕਿ ਵਿੱਤੀ ਘਾਟਾ ਪਾਇਆ ਹੋਇਆ ਤੇ ਕੱਲ ਧਰਨੇ ਤੇ ਗਏ ਨੇ। ਤੇ ਇਸ ਤੋਂ ਇਲਾਵਾ ਜਿਹੜੇ ਜਥੇਬੰਦੀ ਦੇ ਹੋਰ ਤੁਸੀਂ ਆਗੂ ਵੇਖਦੇ ਪਏ ਹੋ ਜੋ ਸਾਹਿਬਾਨ ਇੱਥੇ ਬੈਠੇ ਨੇ, ਵਿਕਰਮ ਨੇ ਦਾਅਵਾ ਕੀਤਾ ਕਈਆਂ ਨੂੰ ਵੀ ਜਿਹੜੇ ਨੇ ਕਿ ਆਰਡਰ ਜਿਹੜੇ ਉਹ ਦਿੱਤੇ ਜਾ ਰਹੇ ਨੇ, ਪਰ ਜਿਸ ਤਰੀਕੇ ਨਾਲ ਓਵਰਆਲ ਇਹ ਸਾਰਾ ਸਿਨੈਰੀਓ ਚੱਲਦਾ ਪਿਆ ਵਾ, ਲਗਭਗ ਤੇ ਹੁਣ ਦੋ ਦਿਨ ਹੋਣ ਵਾਲੇ ਨੇ ਕਿ ਇਹ ਜੋ ਸਰਵਿਸਿਜ਼ ਬੰਦ ਨੇ, ਪਰ ਵਜ੍ਹਾ ਉਹਦੀ ਇਹੀ ਅੜੀ ਹੋਈ ਹੈ ਕਿ ਟੈਂਡਰ ਜਿਹੜਾ ਰੱਦ ਕੀਤਾ ਜਾਵੇ। ਪਰ ਵਿਕਰਮ ਹੁਣ ਇਹ ਕਹਿੰਦੇ ਪਏ ਨੇ ਕਿ ਜੋ ਸਾਡੇ ਆਗੂ ਨੇ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ, ਪੰਜਾਬ ਸਰਕਾਰ, ਪੰਜਾਬ ਪੁਲਿਸ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਹਾ ਕਰੇ ਤੇ ਜੋ ਮੰਗਾਂ ਦੇ ਬਾਰੇ ਗੱਲ ਹੋਈ ਸੀ ਉਹਨੂੰ ਜਿਹੜਾ ਕਿ ਬਹਿ ਕੇ ਨਿਬੇੜਿਆ ਜਾਵੇ। ਵੇਖਣਾ ਹੋਏਗਾ ਅਗਲੀ ਕਾਰਵਾਈ ਕਿਸ ਤਰੀਕੇ ਨਾਲ ਚੱਲਦੀ ਹੈ। ਪਰ ਹੁਣ ਦੀ ਸਭ ਤੋਂ ਵੱਡੀ ਜਿਹੜੀ ਜਾਣਕਾਰੀ ਇਹੀ ਹੈ ਕਿ ਸਸਪੈਂਸ਼ਨਾਂ ਸ਼ੁਰੂ ਹੋ ਗਈਆਂ ਨੇ PRTC, punbus ਤੇ ਰੋਡਵੇਜ਼ ਦੇ ਜਿਹੜੇ ਕੱਚੇ ਮੁਲਾਜ਼ਮ ਹੈ ਉਹਨਾਂ ਦੇ ਵਿੱਚ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਾਮੀ ਸਿੰਘ, PTC News, ਜਲੰਧਰ।